ਸਤਿ ਸ਼੍ਰੀ ਅਕਾਲ ਜੀ। ਤਾਂ ਆਓ ਇੱਕ ਹੋਰ ਤੁਹਾਡੇ ਨਾਲ ਡਿਸਕਸ ਕਰੀਏ ਅਸੀਂ ਕਿ ਕੁਝ ਨੰਬਰ ਐਸੇ ਹੁੰਦੇ ਆ ਜਿਹੜੇ ਕਿ ਮੈਜੀਕਲੀ ਕੰਮ ਕਰਦੇ ਆ, ਜਿਸ ਤਰ੍ਹਾਂ 3 ਤੇ 37। 3 ਤੇ 37। ਹੁਣ ਤੁਸੀਂ ਕਹੋ ਜੀ 37 ਕਿਵੇਂ? ਤਾਂ 37 ਹੈ ਜਿਹੜਾ, ਜੇ ਅਸੀਂ 2 2 2 ਲਈਏ, 4 4 4 ਲਈਏ, 7 7 7, ਮਤਲਬ ਕੋਈ ਵੀ ਤਿੰਨ ਇੱਕੋ ਜਿਹੇ ਲੈਣੇ ਆਪਾਂ ਨੇ, ਆਇਡੈਂਟੀਕਲ ਨੰਬਰ ਕਹਿੰਦੇ ਆ ਇਹਨਾਂ ਨੂੰ। ਤਿੰਨੇ ਡਿਜਿਟ ਸੇਮ ਹੋਣੇ ਚਾਹੀਦੇ ਆ। ਤਾਂ ਇਹਨਾਂ ਨੂੰ ਜੋੜੋ ਹੁਣ ਤੁਸੀਂ, 2 ਜਮਾ 2 ਜਮਾ 2 ਕਿੰਨਾ ਬਣ ਗਿਆ ਜੀ? 6। ਇਹਨੂੰ 6 ਤੇ ਭਾਗ ਕਰ ਲਓ। ਇਹਨਾਂ ਨੂੰ ਜੋੜੋ ਜੀ, 4 4 8, 4 12, ਇਹਨੂੰ 12 ਤੇ ਭਾਗ ਕਰ ਲਓ। ਇਹਨੂੰ ਜੋੜੋ ਜੀ, 7 7 14, 7 21, ਇਹਨੂੰ 21 ਤੇ ਭਾਗ ਕਰ ਲਓ। ਤਾਂ ਹੁਣ ਤੁਸੀਂ ਦੇਖੋਗੇ ਕੀ ਆਊਗਾ? 6 ਤੀਏ 18, ਬਾਕੀ ਬਚੇ 4, 42, 6 7 42। ਤਾਂ ਆਇਆ ਕੌਣ? 37। ਚਲੋ ਜੀ, 12 ਤੀਆ 36, ਬਾਕੀ ਬਚੇ 8, 84, 12 7 84, ਤੇ ਆਇਆ ਕਿੰਨਾ ਜੀ? 37। 21 ਤੀਆ 63, 21 ਸਾਤਾ 147, ਤੇ ਜਵਾਬ ਕਿੰਨਾ ਆਇਆ ਜੀ? 37। ਜਿਹੜੇ ਮਰਜ਼ੀ ਤਿੰਨ ਡਿਜਿਟ ਲੈ ਲਓ, ਪਰ ਸੇਮ ਹੋਣੇ ਚਾਹੀਦੇ ਆ, ਤੇ ਜੋੜ ਕੇ ਉਸੇ ਨੰਬਰ ਦੇ ਨਾਲ ਜਿਹੜਾ ਆਊਗਾ ਜੋੜਨ ਤੋਂ ਬਾਅਦ ਡਿਵਾਈਡ ਕਰੋਗੇ, 37 ਆਊਗਾ ਹਮੇਸ਼ਾ। ਤੇ ਤੁਸੀਂ ਕਹੋ ਜੀ ਫਿਰ 3 ਦਾ ਕੀ ਕੰਮ ਹੈ? ਜਦੋਂ ਐਸੇ ਨੰਬਰ ਹੋਣਗੇ, ਜਦੋਂ ਤਿੰਨਾਂ ਨੂੰ ਜੋੜੋਗੇ ਤਾਂ ਜਿਹੜਾ ਆਇਆ ਹੈ, ਤੁਸੀਂ ਇਹ ਦੇਖੋਗੇ ਉਹ 3 ਨਾਲ ਭਾਗ ਹੋਊਗਾ। 3 ਦੂਣੀ 6, 3 ਚੌਕੇ 12, 3 7 21। ਤਾਂ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਇਹ ਨੰਬਰ ਹੈ, ਇਹਨਾਂ ਦਾ ਜੋੜ ਹੈ ਜਿਹੜਾ, ਜੇ 3 ਤੇ ਭਾਗ ਹੋ ਰਿਹਾ ਹੈ ਜੋੜ, ਤਾਂ ਨੰਬਰ 3 ਨਾਲ ਹੀ ਭਾਗ ਹੁੰਦਾ ਹੁੰਦਾ। ਚਲੋ ਦੇਖੋ ਕਰਕੇ।